ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੈ ਜੱਗੂ ਹਾਕਮਵਾਲੀਆ ਕੁਝ ਸਮੇਂ ਲਈ ਗਰਾਊਂਡ ਤੋਂ ਦੂਰ ਹੈ, ਇਸ ਲਈ ਉਹਦੇ ਗਿਣਵੇਂ ਚੁਣਵੇਂ ਜੱਫੇ ਲੈ ਕੇ ਆਏ ਹਾਂ। ਕਰੋ ਇੰਜੋਏ ਹਾਕਮਵਾਲੀਏ ਦੇ ਜੱਫਿਆਂ ਨੂੰ ਜੀ। ਧੰਨਵਾਦ।
ਹਾਕਮਵਾਲੀਆ, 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 ਹਾਕਮ ਹਾਂ ਮਾਸਟਰ ਸਿੰਘ ਵਾਲਾ, ਹਾਕਮਵਾਲੀਆ, ਹਾਕਮਵਾਲੀਆ, ਨਾ ਹਟ ਗਿਆ ਰਾ ਹਾਕਮਵਾਲੀਆ ਕਹਿੰਦਾ ਕਿਆ ਹੋ ਜੇ ਨਾ ਹਟ ਗਿਆ ਤੇ ਤੂੰ ਬਹਿਣਾ, ਜੱਫੇ ਲਾਉਣੇ ਪੈਣੇ ਆ। ਹਾਕਮਵਾਲੀਆ ਫੜ ਤੇਰੀ ਅੰਬੇ ਦੀ ਪਈ ਹੋਈ ਰੇਡ। ਉਹ ਅੰਬਾ ਤੇ ਜੱਗੂ ਅੰਬਾ।
ਟੱਕਰ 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 ਟੱਕਰ।
ਪੰਜ ਕੇ ਅਸਕੇ ਨਾ ਕਹਿ ਦੀ ਕੀਤੇ ਦੋ ਨੰਬਰੀ।
ਆਹ ਮੁੰਡਾ ਵਿੱਚ ਵੱਜੇ ਅਮਰੀਕਾ ਵਾਲਾ ਨਹੀਂ, ਜੱਗੂ ਹਾਕਮ ਵਾਲੀਆ।
ਆਓ ਜੱਗੂ, ਆਓ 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 ਜੱਗੂ।
ਪਾਣੀ ਸਿਰਾਂ ਤੋਂ ਲੰਘ ਗਿਆ। ਜੱਗੂ ਆ, ਜੱਗੂ ਆ ਮੇਰੇ ਵੀਰੋ, ਗੱਲ ਗੱਲ ਤੇ ਅੜੀ ਪਗਾਉਂਦਾ।
ਹਾਕਮ
ਲੜਕੀਆਂ ਦੀਆਂ ਟੀਮਾਂ ਤਿਆਰ ਹੋ ਲੈਣ, ਇੱਕ ਦੋ ਮੈਚਾਂ ਤੋਂ ਬਾਅਦ ਲੜਕੀਆਂ ਦਾ ਮੁਕਾਬਲਾ ਕਰਵਾਇਆ ਜਾਣਾ ਹੈ। ਹਰਖੋ ਵਾਲੀਆ ਮੇਸ਼ੀ ਕਬੱਡੀ ਪਾਉਂਦਾ ਹੈ, ਹਾਕਮ ਵਾਲੀਆ ਚਿੰਬੜ ਗਿਆ, ਓਏ ਹਾਕਮ ਵਾਲੀਆ ਚਿੰਬੜ ਗਿਆ। ਆ ਆ ਆ ਆ ਆ 11 ਦੀਆਂ ਰੇਸਾਂ, ਇਹ 9 11 ਦੀਆਂ, 9 11 ਦੀਆਂ ਰੇਸਾਂ, 9।
ਤਗੜੇ ਥਾਪੀਆਂ ਐਕਸ਼ਨ ਦੁਨੀਆ ਖੁਸ਼।
चोपड़ा तो 500 रुपए से मान सम्मान होगा अब के बाद। रक्षित भाई बार बार धन्यवाद है।
ਲਓ, ਇਹਨੇ ਕੱਲ ਕਮਾਲਪੁਰੇ ਦੇ ਵਿੱਚ ਵੀ ਦੁਨੀਆ ਨਚਾਈ ਆ, ਪਰ ਅੱਜ ਹਰਿਆਣੇ ਦੇ ਵਿੱਚ ਆਇਆ ਜੱਗੂ। ਏ ਬੱਲੇ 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 ਬੱਲੇ। ਆਓ
ਏ ਠਾ ਏ ਠਾ।
ਏ ਠਾ ਵੀ।
ਕੀ ਭਰਿਆ ਮੁੰਡੇ 'ਚ ਹਾਕਮ ਵਾਲੀਆ। ਹੋ ਜੇ ਨਾ ਹਟ ਗਿਆ ਤੇ ਤੂੰ ਬਹਿਣਾ, ਜੱਫੇ ਲਾਉਣੇ ਪੈਣੇ ਆ। ਹਾਕਮ ਵਾਲੀਆ ਫੜ ਤੇਰੀ ਅੰਬੇ ਦੀ ਪਈ ਹੋਈ ਰੇਡ। ਉਹ ਅੰਬਾ ਤੇ ਜੱਗੂ, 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 ਅੰਬਾ ਤੇ ਆ ਜੱਗੂ, ਆ ਜੱਗੂ।
ਛੇਵਾਂ ਠੋਕਦਾ ਓਏ ਜੱਗੂ ਹਾਕਮ ਵਾਲੀਏ ਨੇ, ਸੀਲੂ ਨੇ ਸੱਤਵਾਂ।
ਦੀ ਦੂਜੀ ਹਾਂ ਮਾਸਟਰ ਸਿੰਘ ਵਾਲਾ, ਹਾਕਮ ਵਾਲੀਆ, ਹਾਕਮ ਵਾਲੀਆ, ਨਾ ਹਟ ਗਿਆ ਰਾ ਹਾਕਮ ਵਾਲੀਆ ਕਹਿੰਦਾ ਐਦਾਂ ਕਿੱਦਾਂ ਲੰਘ ਜੂ। ਉਹ ਹਾਕਮ ਵਾਲੀਆ ਕਹਿੰਦਾ ਐਦਾਂ ਕਿੱਦਾਂ ਲਵੀ ਦਿੰਦੀ। ਅੰਬੇ ਨੇ ਕਬੱਡੀ ਪਾਈ ਹੈ, ਸੁਰ ਸਿੰਘ ਦੀ ਧਰਤੀ ਹੈ, ਬਾਬੇ ਬਿਧੀ ਚੰਦ ਦੀ ਧਰਤੀ, ਔਰ ਉਸ ਇਲਾਕੇ ਜੋ ਜ਼ਿਕਰ ਹੁੰਦਾ ਹੈ, ਜ਼ਿਕਰ ਗੋਪੀ ਦਾ ਹੁੰਦਾ ਹੈ, ਪਰ ਜੱਗੂ ਹਾਕਮ ਵਾਲੀਆ, ਜੱਗੂ ਹਾਕਮ ਵਾਲੀਆ 911 911 ਕਰਦਾ ਜੱਗੂ ਤੇ ਜੱਗੂ ਹੀ ਆ। ਆ ਮੁੰਡਾ ਤੈਅ ਤੋਲੀ ਤੁਰਿਆ ਆਉਂਦਾ।
ਮਾੜੀ ਜੱਟ ਦੀ ਖਿੰਡ ਕੁੜੇ ਮੇਰੇ ਰਾਮੇ ਵਰਗਿਆਂ ਦਾ ਨਾਮ ਚੱਲਿਆ ਕਲੀ ਅਮਨ ਵਰਗੇ, ਪਰ ਇਹਦੀ ਸਾਈਡ ਕੋਰੀਏ ਵਾਲਾ ਪਿੰਡ ਹੈ। ਜੱਗੂ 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 ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ,
ਹਾਕਮ ਵਾਲੀਆ ਸਿਰਾ ਲਾ ਗਿਆ, ਹਾਕਮ ਵਾਲੀਆ ਸਿਰਾ ਲਾ ਗਿਆ। ਕਮਾਲਪੁਰੇ ਵਾਲੇ ਬੋਲੇ ਬਾਹੂ ਅਕਬਰਪੁਰ ਨੂੰ ਆ ਜੀਤ ਤੋਂ ਲਗਾ ਕੇ ਲੈ ਗਿਆ ਬਾਹੂ ਅਕਬਰਪੁਰ ਨੂੰ ਮੇਰੇ ਵੀਰੋ। ਔਰ ਦੂਸਰੇ ਬੰਨੇ ਅੰਬਾ ਸੁਰ ਸਿੰਘ ਦਾ ਕਬੱਡੀ ਪਾ ਰਿਹਾ, ਔਰ ਦੂਜੇ ਬੰਨੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਆਓ ਮਾਨਸਾ ਵਾਲਾ, ਆਓ ਪੀਵੀ 31 ਵਾਲਾ। ਅੱਜ ਤੇ ਮਾਨਸਾ ਵਾਲੇ ਦੇ ਆਓ ਸਿਰਾ।
ਦੋ ਆਰ ਦਾ ਬੈਸਟ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਕਬੱਡੀ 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 ਕਰਦਾ ਹੋਇਆ ਸ਼ਹਿਜ਼ਾਦ ਅਲੀ ਵਧਿਆ ਹੋਇਆ, ਸ਼ਹਿਜ਼ਾਦ ਅਲੀ ਵਧਿਆ ਹੋਇਆ। ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਹਾਕਮ ਵਾਲੀਆ ਜੇਲ ਆ ਗਿਆ, ਜੇਲ ਆ ਗਿਆ, ਜੇਲ ਆ ਗਿਆ ਵੱਡੇ ਮਾਂ।
ਆ ਜੱਗੂ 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 ਹੋ ਗਈ ਹੈ, ਜੱਗੂ ਜੱਗੂ
ਦੇ ਨਾਲ ਪੁੱਜ ਜਾਣ। ਆ ਪਹਿਲਾ ਸੈਮੀਫਾਈਨਲ ਹਾਕਮ ਵਾਲੀਆ ਜੱਗੂ, ਜੇ ਦੂਜਾ ਲਾ ਗਿਆ 7100।
ਕਿ ਮਾੜੀ ਜੱਟ ਦੀ ਖਿੰਡ ਕੁੜੇ ਮੇਰੇ ਟਿੱਬਿਆਂ ਦੇ ਵਿੱਚ ਪਿੰਡ ਕੁੜੇ ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ, ਖਾਲੀ ਹੱਥ ਜਾਣਾ ਇੱਥੋਂ ਸਾਰਿਆਂ ਨੇ। ਇੱਕ ਵਾਰੀ ਤੇ ਦੁਨੀਆ ਬਾਹਰੀ ਪਾ ਲਾਂਗੇ, ਇੱਕ ਵਾਰੀ ਤੇ ਦੁਨੀਆ ਬਾਹਰੀ ਪਾ ਲਾਂਗੇ। ਲੈ ਵੀ ਬੇਲੀਏ ਲੱਲੀਆਂ ਮਾਰਿਆ, ਆਹ ਦੇਖ ਲੈ ਹਾਕਮ ਵਾਲੀਆ ਜੱਗੂ, ਆਹ ਹਾਕਮ ਵਾਲੀਆ ਜੱਗੂ। ਜੱਗੂ ਕਹਿੰਦਾ ਉੱਡਦੇ ਪਰਿੰਦੇ ਹੀ ਲਾਉਂਦਾ ਬੇਬੀਓ, ਉੱਡਦੇ ਪਰਿੰਦੇ ਹੀ ਲਾਉਂਦਾ, ਉੱਡਦੇ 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 ਪਰਿੰਦੇ ਹੀ ਲਾਉਂਦਾ, ਉੱਡਦੇ ਪਰਿੰਦੇ ਹੀ ਲਾਉਂਦਾ। ਆਹ ਵੇਖਦੇ ਵੀ ਮੈਦਾਨ ਦੇ ਅੰਦਰ
ਉੱਡਦੇ ਪਰਿੰਦੇ ਲਾ ਗਿਆ ਆ 3100 ਸਾਹਬ ਉਹ ਮੁੰਡਿਆ ਆ।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।